ਸਤਿ ਸ੍ਰੀ ਅਕਾਲ ਪੰਜਾਬੀਓ। ਸ਼ੰਭੂ ਬਾਰਡਰ ਤੇ ਜਾਂ ਫਿਰ ਕਿਸੇ ਹੋਰ ਬਾਰਡਰਾਂ ਤੇ ਦਿੱਲੀ ਤੁਸੀਂ ਦੇਖ ਹੀ ਰੱਖਿਆ ਹੋਣਾ ਕਿ ਆਪਣਾ ਜਿਹੜਾ ਧਰਨਾ ਪ੍ਰਦਰਸ਼ਨ ਚੱਲ ਰਿਹਾ ਆਪਣੇ ਕਿਸਾਨ ਭਰਾਵਾਂ ਦਾ, ਉੱਥੇ ਬਾਈ ਹੁਣ ਟਾਇਰ ਟੂਰ ਵੀ ਪਾੜਨ ਲੱਗ ਗਏ ਯਾਰ ਟਰੈਕਟਰਾਂ ਦੇ। ਬਹੁਤ ਜ਼ਿਆਦਾ ਪ੍ਰਸ਼ਾਸਨ ਮਤਲਬ ਧੱਕਾ ਕਰ ਰਹੀਆਂ ਨੇ ਸਰਕਾਰਾਂ। ਵੈਸੇ ਨਹੀਂ ਹੋਣਾ ਚਾਹੀਦਾ, ਕਿਉਂਕਿ ਇੱਕ ਪਾਸੇ ਭਗਵੰਤ ਮਾਨ ਹੁਣ ਦਿੱਲੀ ਨੂੰ ਮਤਲਬ ਸਾਂਭਦਾ ਅਤੇ ਭਗਵੰਤ ਮਾਨ ਨੂੰ ਚਾਹੀਦਾ ਵੀ ਜਾਂ ਤਾਂ ਪੰਜਾਬ ਵਾਲੇ ਪਾਸੇ ਹੋ ਜੇ, ਪੰਜਾਬ ਬੰਨੀ ਖੜ੍ਹ ਜੇ, ਅਤੇ ਜਾਂ ਫਿਰ ਦਿੱਲੀ ਵਾਲੇ ਪਾਸੇ ਹੋ ਜੇ ਬਾਈ, ਕਿਉਂਕਿ ਦੋ ਦੋ ਪਾਸੇ ਨਹੀਂ ਕੰਮ ਚੱਲਣਾ। ਹੁਣ ਪੰਜਾਬ ਸਰਕਾਰ ਆ ਜਿਹੜੀ, ਉਹ ਭ ਭਗਵੰਤ ਮਾਨ ਦੇ ਅਧੀਨ ਹੈ, ਤਾਂ ਮੰਨ ਕੇ ਚੱਲੋ ਇਹਨੂੰ ਭਗਵੰਤ ਮਾਨ ਨੂੰ ਆਪਣੇ ਪੰਜਾਬ ਦੇ ਪ੍ਰਤੀ, ਪੰਜਾਬ ਦੇ ਮਤਲਬ ਹੱਕਾਂ ਦੇ ਵਿੱਚ ਆਉਣਾ ਚਾਹੀਦਾ, ਗੱਲਾਂ ਬਾਤਾਂ 'ਚ ਰਹਿਣਾ ਚਾਹੀਦਾ। ਦੂਜੀਆਂ ਸਟੇਟਾਂ ਨੂੰ ਵੀ ਲੈ ਕੇ ਉਹ ਬਹੁਤ ਜ਼ਿਆਦਾ ਮਤਲਬ ਬਿਜੀ ਰਹਿੰਦਾ ਬੰਦਾ, ਤਾਂ ਬਿਲਕੁਲ ਗਲਤ ਗੱਲ ਆ ਮੁੱਖ ਮੰਤਰੀ ਦੀ। ਅਤੇ ਅਸੀਂ ਬਾਕੀ ਅਪੀਲ ਇਹ ਕਰਦੇ ਹਾਂ ਸਾਡੇ ਕਿਸਾਨਾਂ ਭਰਾਵਾਂ ਨੂੰ ਵੀ ਬਾਈ ਉਹ ਹੋ ਤਾਂ ਧੱਕਾ ਹੀ ਰਿਹਾ, ਪਰ ਫੇਰ ਵੀ ਆਪਣੇ ਮਤਲਬ ਆਪਦੀ ਸ਼ਾਂਤਮਈ ਤਰੀਕੇ ਨਾਲ ਪੂਰੇ ਡਟੇ ਰਹੋ ਪੰਜਾਬੀਓ। ਧੱਕਾ ਤਾਂ ਬਹੁਤ ਕਰ ਰਹੀ ਹੈ ਸਰਕਾਰ, ਕਿਉਂਕਿ ਯਾਰ ਟਾਇਰ ਹੀ ਪਾੜੀ ਜਾਂਦੇ ਆ ਲੈ ਟਰੈਕਟਰਾਂ ਦੇ ਵੀ। ਅੱਜ ਜਿਵੇਂ ਹੁਣ ਟਰੈਕਟਰ ਲੈ ਕੇ ਜਾਂਦੇ ਹੈਗੇ ਆਪਣੇ ਮੁੰਡੇ ਲਾ ਲਓ ਹੈ ਨਾ, ਕਿਸਾਨ ਭਰਾ ਬਜ਼ੁਰਗ ਸਾਰੇ ਵਿੱਚ ਹੀ ਆ ਜਾਂਦੇ ਆ, ਅਤੇ ਯਾਰ ਉਹਨਾਂ ਦੇ ਟਾਇਰ ਟੂਰ ਵੀ ਪਾੜੀ ਜਾਂਦੇ ਆ ਮਸ਼ੀਨਰੀਆਂ ਦੇ, ਅਤੇ ਅੱਗੇ ਹੋਣ ਨਹੀਂ ਦਿੰਦੇ ਉਹਨਾਂ ਨੂੰ। ਉੱਥੇ ਲਾਠੀ ਚਾਰਜ ਹੋ ਜਾਂਦਾ, ਕਦੇ ਅੱਥਰੂ ਗੈਸ ਦੇ ਗੋਲੇ ਸਿੱਟ ਦਿੰਦੇ ਨੇ ਬਾਈ। ਬਹੁਤ ਜ਼ਿਆਦਾ ਮਤਲਬ ਜ਼ੁਲਮ ਕਰ ਰਹੀਆਂ ਨੇ ਯਾਰ ਸਰਕਾਰਾਂ ਬਾਈ, ਬਿਲਕੁਲ ਗਲਤ ਆ। ਅਸੀਂ ਵੀ ਇਹਦਾ ਵਿਰੋਧ ਕਰਦੇ ਹਾਂ, ਕਿਉਂਕਿ ਜੇ ਕਿਸਾਨ ਆਪਣਾ ਜਿਉਂਦਾ ਰਹੂਗਾ, ਕਿਸਾਨੀ ਜਿਉਂਦੀ ਰਹੂਗੀ, ਤਾਂ ਹੀ ਆਪਣੇ ਮਤਲਬ ਤੁਸੀਂ ਐ ਮੈਂ ਕਹਿ ਸਕਦਾ ਇਸ ਦਾਅਵੇ ਨਾਲ ਵੀ ਆਪਣੇ ਜਿਹੜਾ ਹਿੰਦੁਸਤਾਨ ਹੈ, ਪੂਰੇ ਹਿੰਦੁਸਤਾਨ ਦੇ ਵਿੱਚ ਜੇ ਆਪਾਂ ਅਨਾਜ ਦੀ ਗੱਲ ਕਰੀਏ, ਸਭ ਤੋਂ ਪੈਦਾਵਾਰ ਅਨਾਜ ਕ ਅਨਾਜ ਦੀ ਕਰਨ ਵਾਲਾ ਪੂਰਾ ਪੰਜਾਬ ਹੈ। ਚਲੋ ਕੋਈ ਗੱਲ ਨਹੀਂ, ਸਾਡੀਆਂ ਹੋਰ ਵੀ ਸਟੇਟਾਂ 'ਚ ਸਾਡੇ ਭਰਾ ਹੈਗੇ ਨੇ ਵੀ ਹਰਿਆਣੇ ਦੇ ਲਾ ਲਓ ਜਾਂ ਹੋਰ, ਪਰ ਵੱਡੇ ਲੈਵਲ 'ਤੇ ਆਪਣੇ ਪੰਜਾਬ ਦੇ ਵਿੱਚ ਅਨਾਜ ਦੀ ਪੈਦਾਵਾਰ ਸਭ ਤੋਂ ਜ਼ਿਆਦਾ ਹੈ ਜੀ। ਸਾਡੀ ਤਾਂ ਇਹੀ ਮੰਗ ਹੈ ਵੀ ਮੰਨ ਲਓ ਸਾਡੇ ਜਿਹੜੇ ਕਿਸਾਨ ਵੀਰ ਨੇ, ਮਜ਼ਦੂਰ ਨੇ, ਇਹਨਾਂ ਦੀਆਂ ਮੰਗਾਂ ਛੇਤੀ ਤੋਂ ਛੇਤੀ ਮੰਨੀਆਂ ਜਾਣ, ਇਹਨਾਂ ਦੀਆਂ ਸ਼ਰਤਾਂ ਪੂਰੀਆਂ ਕੀਤੀਆਂ ਜਾਣ, ਤਾਂ ਕਿ ਸਾਰੀ ਦੁਨੀਆ ਨੂੰ ਜਿਹੜਾ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਬਾਈ, ਉਹ ਵੀ ਨਾ ਕਰਨਾ ਪਵੇ। ਕਿਉਂਕਿ ਆਹ ਹੁਣ ਵੇਖ ਲਓ, ਨੈੱਟ ਨਹੀਂ ਯਾਰ ਚੱਲ ਰਿਹਾ, ਬਾਰ-ਬਾਰ ਕੋਈ ਕਿਤੇ ਜਾਂਦਾ, ਅਸੀਂ ਵੀ ਕਦੇ ਕਿਤੇ ਆਉਂਦੇ, ਕਦੇ ਕਿਤੇ ਬਾਈ ਯਾਰ। ਤੁਸੀਂ ਦੇਖ ਲਓ ਪੰਜਾਬੀਓ, ਨੈੱਟ ਨੁੱਟ ਸਾਰਾ ਬੰਦ ਕਰ ਰੱਖਿਆ ਪੰਜਾਬ 'ਚ ਜਗ੍ਹਾ ਜਗ੍ਹਾ 'ਤੇ। ਕਈ ਏਰੀਏ ਇਹਨਾਂ ਨੇ ਇਹੋ ਜਿਹੇ ਨੇ ਜਿੱਥੇ ਮੰਨ ਲਓ ਜ਼ਿਆਦੇ ਬਹੁਤ ਵੱਡੀ ਸਮੱਸਿਆ ਆ ਰਹੀ ਹੈ ਨੈੱਟ ਦੀ ਕਰਕੇ।
ਅਸੀਂ ਹੁਣ ਤੁਹਾਨੂੰ ਆਪਦੀ ਵੀ ਕੀ ਦੱਸਗੇ, ਅਸੀਂ ਵੀ ਕਿਸੇ ਤੋਂ ਪੈਸੇ ਲੈਣੇ ਸੀ ਕੋਈ ਕੰਮਕਾਰ ਦੇ, ਤਾਂ ਬਾਈ ਅਸੀਂ ਵੀ ਕੰਮਕਾਰ ਵਾਲੇ ਬੰਦੇ ਆ, ਮਜ਼ਦੂਰ ਆ ਬਾਈ। ਤਾਂ ਮੰਨ ਕੇ ਚੱਲੋ ਵੀ ਉਹ ਜਿਹੜੇ ਹੁਣ ਪੈਸੇ ਲੈਣੇ ਸੀ, ਉਹ ਅਗਲੇ ਕਹਿੰਦੇ ਆਨਲਾਈਨ ਪੈਣਗੇ ਤੇ ਆਨਲਾਈਨ ਬੰਦ ਆ। ਸਾਡੇ ਵਰਗੇ ਵਿਚਾਰੇ ਗਰੀਬਾਂ ਦਾ ਵੀ ਕੰਮ ਖੜ੍ਹ ਗਿਆ ਭਾਈ। ਇਹ ਕਿਹਦੇ ਜੰਮੇ ਜਾਊਗੀ ਗੱਲ? ਜਦੋਂ ਚਾਹੁੰਦੇ ਹੈਗੇ ਤਾਂ ਉਹਦੀ ਬੰਦ ਕਰ ਦਿੰਦੇ ਆ। ਰਿਮੋਟ ਹੈ ਇਹਨਾਂ ਦੇ ਹੱਥ 'ਚ। ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਸੀ ਵੀ ਇੱਕ ਤਰ੍ਹਾਂ ਦਾ ਰਿਮੋਟ ਹੈ, ਜਦੋਂ ਚਾਹੁੰਦੇ ਨੇ ਬੰਦ ਕਰ ਦਿੰਦੇ ਨੇ, ਜਦੋਂ ਚਾਹੁੰਦੇ ਨੇ ਚਲਾ ਦਿੰਦੇ ਨੇ, ਜਿੱਥੇ ਚਾਹੁੰਦੇ ਆ ਉੱਥੇ ਹੀ ਬਗਲ ਦਿੰਦੇ ਨੇ। ਫਿਰ ਇਹ ਤਾਂ ਬਿਲਕੁਲ ਗਲਤ ਆ ਬਾਈ। ਇਹ ਨਹੀਂ ਸਹਿਣ ਕਰ ਸਕਦੀ ਧਰਤੀ 'ਤੇ ਇਹ ਜਨਤਾ, ਖਾਸ ਕਰਕੇ ਪੰਜਾਬੀਓ। ਆਪਣੇ ਪੰਜਾਬ ਦਾ ਤਾਂ ਪਹਿਲੇ ਨੰਬਰ 'ਤੇ ਇਹੀ ਰੁਤਬਾ ਰਿਹਾ ਕਿ ਜਦੋਂ ਜਦੋਂ ਜ਼ੁਲਮ ਹੋਇਆ ਨਾ ਤਾਂ ਮੂੰਹ ਤੋੜ ਜਵਾਬ ਦਿੱਤਾ ਹੈਗਾ ਫਿਰ ਪੰਜਾਬੀਆਂ ਨੇ। ਇਹ ਗੱਲ ਦਾ ਗਵਾਹ ਹੈਗਾ ਸਾਰਾ ਹਿੰਦੁਸਤਾਨ, ਪੂਰੇ ਮੁਲਕ ਵੀ ਦੇਖਦੇ ਸਾਡੇ ਵਾਲੇ ਪੰਜਾਬ ਨੂੰ ਤਾਂ। ਪੰਜਾਬੀਓ, ਇਹਨਾਂ ਨੂੰ ਵੀ ਦੇਖ ਲੈਣਾ ਚਾਹੀਦਾ ਵੀ ਪੰਜਾਬੀਆਂ ਨਾਲ ਪੰਗਾ ਲੈਣਾ ਬਿਲਕੁਲ ਗਲਤ ਗੱਲ ਹੈ, ਕਿਉਂਕਿ ਪੰਜਾਬ ਤਾਂ ਯਾਰ ਸਾਡਾ ਊਂ ਹੀ ਯਾਰ ਬਾਈ ਐਡੀ ਖੁਸ਼ਹਾਲ ਚੀਜ਼ ਆ ਯਾਰ। ਇਹਨਾਂ ਨੂੰ ਕੀ ਦੱਸ, ਤੁਸੀਂ ਕਿਸਾਨਾਂ ਨਾਲ ਧੱਕਾ ਕਰੀ ਜਾਂਦੇ ਹੋ ਯਾਰ, ਹੈਂ। ਤਾਂ ਦੋ ਤਿੰਨ ਮੰਗਾਂ ਨੇ, ਕੀ ਤੁਸੀਂ ਮਰ ਜਾਓਗੇ ਯਾਰ? ਪੂਰੀਆਂ ਕਰ ਦਿਓ ਦੱਸ, ਹੈਂ ਬਾਈ। ਅਤੇ ਇਹਨਾਂ ਨੂੰ ਕਰਨੀਆਂ ਚਾਹੀਦੀਆਂ ਨੇ। ਮੈਂ ਤਾਂ ਕਹਿਣਾ ਯਾਰ ਪੂਰੇ ਹੱਕ 'ਚ ਅਸੀਂ ਤਾਂ ਕਿਸਾਨਾਂ ਦੇ ਸਾਰੇ ਭਰਾਵਾਂ ਦੇ ਯਾਰ, ਵੀ ਇਹ ਤਾਂ ਗਲਤ ਗੱਲ ਹੈ ਭੈਣ ਦੇ ਯਾਰ ਦਾ। ਤੂੰ ਐਂ ਲਾ ਲਓ ਆਪਣਾ ਟਾਇਰ ਪਾੜਨ ਵਾਲਾ ਕਿੰਨਾ ਪੰਗਾ ਕਰ ਰੱਖਿਆ, ਲੈ ਦੱਸ ਵੀ ਮਸ਼ੀਨਰੀ ਕੋਈ ਕਿਵੇਂ ਲੈ ਕੇ ਗਿਆ ਹੁੰਦਾ ਆਪਦੇ ਘਰੋਂ, ਕੋਈ ਕਿਵੇਂ ਲੈ ਕੇ ਗਿਆ ਹੁੰਦਾ, ਉਹ ਟਾਇਰ ਹੀ ਪਾੜੀ ਜਾਂਦੇ ਬਾਈ। ਬਿਲਕੁਲ ਗਲਤ ਗੱਲ, ਅਸੀਂ ਤਾਂ ਵਿਰੋਧ ਕਰਦੇ ਹਾਂ ਡਟ ਕੇ ਯਾਰ। ਕੋਈ ਗੱਲ ਨਹੀਂ, ਗਰਾਊਂਡ ਲੈਵਲ 'ਤੇ ਵੀ ਜਾਵਾਂਗੇ ਯਾਰ। ਕਈ ਵਾਰੀ ਬਾਈ ਨਹੀਂ ਟਾਈਮ ਲੱਗਦਾ, ਕੋਈ ਗਰੀਬ ਬੰਦਾ ਕਿਵੇਂ ਉਲਝ ਜਾਂਦਾ ਬਾਈ, ਪਰ ਮੈਂ ਕਹਿਣਾ ਗਾ ਵੀ ਅਸੀਂ ਗਰਾਊਂਡ ਲੈਵਲ 'ਤੇ ਦਿੱਲੀਓਂ ਵੀ ਵੀਡੀਓ ਪਾਵਾਂਗੇ, ਜਾਵਾਂਗੇ, ਜਦੋਂ ਟਾਈਮ ਲੱਗਾ ਜਮਾਂ ਜਾਵਾਂਗੇ, ਪਰ ਅਸੀਂ ਸਾਡੇ ਕਿਸਾਨਾਂ, ਸਾਡੇ ਵਾਲੇ ਕਿਸਾਨਾਂ ਦੇ ਹੱਕ 'ਚ ਬੋਲਾਂਗੇ, ਸਦਾ ਹੀ ਬੋਲਦੇ ਰਵਾਂ, ਕਿਉਂਕਿ ਸਾਡਾ ਤਾਂ ਨੌ ਮਾਸ ਦਾ ਰਿਸ਼ਤਾ ਬਾਈ ਯਾਰ। ਤੁਸੀਂ ਐਂ ਲਾ ਲਓ, ਆਹ ਫਸਲ ਦਿਖਾਉਣਾ ਤੁਹਾਨੂੰ ਮੈਂ, ਆਹਾ ਆਹ ਜਿਹੜੀ ਫਸਲ ਦੇਖ ਰਹੇ ਹੋ, ਆਹ ਜੇ ਨਾ ਹੋਈ ਨਾ ਤੇ ਭੁੱਖਾ ਮਰ ਜੂਗਾ ਪੂਰਾ ਹਿੰਦੁਸਤਾਨ ਸਾਡੇ ਵਾਲਾ। ਆਹ ਸਾਡੇ ਵਾਲੇ ਪੰਜਾਬ ਦੀ ਪੈਦਾਵਾਰ ਆ, ਵੇਖ ਲਓ, ਆਹ ਹਰਿਆਲੀ ਹਰਿਆਲੀ ਵੇਖ ਲਓ, ਪੰਜਾਬ ਦੀ ਆ ਇਹ, ਠੀਕ ਆ ਨਾ। ਸੋ ਬਾਈ ਅਸੀਂ ਵੀਡੀਓ ਤਾਂ ਕਰਨ ਲੱਗੇ ਆ ਸਮਾਪਤ, ਪਰ ਸਾਡੀ ਛੋਟੀ ਜਿਹੀ ਰਿਕੁਐਸਟ ਆ ਵੀਰੇ, ਜਿਹਦੇ ਤੱਕ ਇਹ ਵੀਡੀਓ ਪਹੁੰਚੇ ਮੇਰਾ ਵੀਰ, ਕੋਈ ਵੀ ਭਰਾ ਸਾਡਾ ਮਜ਼ਦੂਰ ਆ, ਚਾਹੇ ਕੋਈ ਕਿਸਾਨ ਆ, ਚਾਹੇ ਕੋਈ ਮਾਂ ਗੀ, ਚਾਹੇ ਕੋਈ ਸਾਡੀ ਭੈਣ ਆ ਜਾਂ ਕੋਈ ਬਜ਼ੁਰਗ ਆ ਜਾਂ ਕੋਈ ਬੱਚਾ ਵੀ ਹੈ, ਤਾਂ ਸਾਡੀ ਬਾਈ ਦਿਲੋਂ ਅਪੀਲ ਆ, ਭਰਾ ਬਣ ਕੇ ਸਪੋਰਟ ਕਰੋ ਯਾਰ, ਸਾਡੀ ਆਵਾਜ਼ ਤੁਹਾਡੇ ਤੱਕ ਆਉਂਦੀ ਰਹੇ ਕਿ ਵੀਰ ਬਣ ਕੇ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। DevaSidhu ਦੇ ਨਾਂ 'ਤੇ ਆਪਣਾ ਚੈਨਲ ਆ ਬਾਈ। ਜ਼ੁਲਮ ਦੇ ਖਿਲਾਫ ਬੋਲਦੇ ਆ ਆਪਾਂ ਤਾਂ, ਪੰਜਾਬ ਦੇ ਹੱਕਾਂ ਲਈ ਬੋਲਦੇ ਆ ਤੇ ਆਪਣੀ ਕੌਮ ਲਈ ਬੋਲਦੇ ਆ। ਸੋ ਧੰਨਵਾਦ ਬਾਈ।